ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਗੀਤ ਤੁਹਾਡੇ ਰੂਬਰੂ ਕਰਨ ਲੱਗਾ, ਜੱਟੀ ਤੇ ਜੱਟ ਦੇ ਸਵਾਲ ਜਵਾਬ। ਜੱਟੀ ਕਹਿੰਦੀ, ਵਾਹੀ ਛੱਡ ਦੇ, ਕਿੱਤਾ ਹੋਰ ਕਰ ਲਾ। ਜੱਟ ਕਹਿੰਦਾ ਲਈ ਵਾਹੀ ਤੇ ਛੱਡਣੀ ਨਹੀਂ, ਇਹ ਜਿਹੜੀ ਪੈਲੀ ਆ, ਇਹ ਜੱਟ ਦੀ ਮਾਂ ਹੁੰਦੀ ਆ ਤੇ ਮੈਂ ਇਹ ਠੇਕੇ ਤੇ ਨਹੀਂ ਦੇਣੀ। ਲੈ ਦੋਵਾਂ ਦੇ ਸਵਾਲ ਜਵਾਬ ਸੁਣੋ ਭਲਾ, ਪੰਮਾ ਫੇਰੋਕੇ ਵਾਲਾ ਕੀ ਕਹਿੰਦਾ ਏ। ਛੱਡ ਵਾਹੀ ਕਿੱਤਾ ਕਰ ਲਾ ਕੋਈ, ਹੋ ਜੂਗੀ ਬੱਲੇ ਬੱਲੇ। ਵੇ ਕੁਝ ਖਾਦ ਦਵਾਈਆਂ ਲੈ ਗਈਆਂ, ਪੈਂਦਾ ਕੀ ਜੱਟਾਂ ਦੇ ਪੱਲੇ। ਕੁਝ ਖਾਦ ਦਵਾਈਆਂ ਲੈ ਗਈਆਂ, ਪੈਂਦਾ ਕੀ ਜੱਟਾਂ ਦੇ ਪੱਲੇ। ਹੋਰ ਕਰਕੇ ਕਿੱਤਾ ਵੇਖ ਲਿਆ, ਲਾਇਆ ਸੀ ਟਰੈਕਟਰ ਰੇਤੇ ਤੇ। ਪੈਲੀ ਜੱਟ ਦੇ ਪੁੱਤ ਦੀ ਮਾਂ ਹੁੰਦੀ, ਨੀ ਦੱਸ ਕਿਵੇਂ ਦੇ ਦਿਆਂ ਠੇਕੇ ਤੇ। ਪੈਲੀ ਜੱਟ ਦੇ ਪੁੱਤ ਦੀ ਮਾਂ ਹੁੰਦੀ, ਨੀ ਦੱਸ ਕਿਵੇਂ ਦੇ ਦਿਆਂ ਠੇਕੇ ਤੇ। ਨਰਮੇ ਨੂੰ ਸੁੰਡੀ ਖਾ ਗਈ ਆ, ਕੱਲ੍ਹ ਵੇਖ ਕੇ ਆਇਆ ਭਾਜੀ ਆ। ਕਹਿੰਦਾ ਵਿਰਲੇ ਟੀਂਡੇ ਰਹਿ ਗਏ ਨੇ, ਬਾਕੀ ਢੇਰੀ ਹੋ ਗਏ ਨੇ ਥੱਲੇ। ਵੇ ਕੁਝ ਖਾਦ ਦਵਾਈਆਂ ਲੈ ਗਈਆਂ, ਪੈਂਦਾ ਕੀ ਜੱਟਾਂ ਦੇ ਪੱਲੇ। ਕੁਝ ਖਾਦ ਦਵਾਈਆਂ ਲੈ ਗਈਆਂ, ਪੈਂਦਾ ਕੀ ਜੱਟਾਂ ਦੇ ਪੱਲੇ। ਵਾਹੀ ਛੱਡ ਕੀ ਮੱਖੀਆਂ ਮਾਰਾਂਗੇ, ਦੱਸ ਦੇ ਕਿਵੇਂ ਟਾਈਮ ਗੁਜ਼ਾਰਾਂਗੇ। ਹੁਣ ਕਿਸੇ ਦਾ ਨਾ ਇਤਬਾਰ ਰਿਹਾ, ਸੱਚ ਹੁੰਦਾ ਅੱਖੀਂ ਵੇਖੇ ਤੇ। ਪੈਲੀ ਜੱਟ ਦੇ ਪੁੱਤ ਦੀ ਮਾਂ ਹੁੰਦੀ, ਨੀ ਦੱਸ ਕਿਵੇਂ ਦੇ ਦਿਆਂ ਠੇਕੇ ਤੇ। ਪੈਲੀ ਜੱਟ ਦੇ ਪੁੱਤ ਦੀ ਮਾਂ ਹੁੰਦੀ, ਨੀ ਦੱਸ ਕਿਵੇਂ ਦੇ ਦਿਆਂ ਠੇਕੇ ਤੇ। ਚੱਲ ਚੰਗਾ ਪੈਸਾ ਆੜੀ ਜਾ, ਵੇ ਮਿੱਟੀ ਨਾ ਮੱਥਾ ਮਾਰੀ ਜਾ। ਤੂੰ ਆਖਰ ਨੂੰ ਪਛਤਾਵੇਂਗਾ, ਮੇਰੀ ਆਖੀ ਗੱਲ ਨਾ ਟੱਲੇ। ਕੁਝ ਖਾਦ ਦਵਾਈਆਂ ਲੈ ਗਈਆਂ, ਪੈਂਦਾ ਕੀ ਜੱਟਾਂ ਦੇ ਪੱਲੇ। ਕੁਝ ਖਾਦ ਦਵਾਈਆਂ ਲੈ ਗਈਆਂ, ਪੈਂਦਾ ਕੀ ਜੱਟਾਂ ਦੇ ਪੱਲੇ। ਚੱਲ ਫੇਰੋਕਿਆਂ ਦੇ ਵੱਲ ਚੜ੍ਹੀਏ, ਬਾਈ ਪੰਮੇ ਨਾਲ ਸਲਾਹ ਕਰੀਏ। ਪਿੰਡ ਫੇਰੋਕਿਆਂ ਦੇ ਵੱਲ ਚੜ੍ਹੀਏ, ਬਾਈ ਪੰਮੇ ਨਾਲ ਸਲਾਹ ਕਰੀਏ। ਇਹ ਸੱਚ ਸਿਆਣਿਆਂ ਆਖਿਆ ਏ, ਹੁੰਦੀ ਏ ਬਰਕਤ ਏਕੇ ਤੇ। ਪੈਲੀ ਜੱਟ ਦੇ ਪੁੱਤ ਦੀ ਮਾਂ ਹੁੰਦੀ, ਨੀ ਦੱਸ ਕਿਵੇਂ ਦੇ ਦਿਆਂ ਠੇਕੇ ਤੇ। ਪੈਲੀ ਜੱਟ ਦੇ ਪੁੱਤ ਦੀ ਮਾਂ ਹੁੰਦੀ, ਨੀ ਦੱਸ ਕਿਵੇਂ ਦੇ ਦਿਆਂ ਠੇਕੇ ਤੇ।